ਬਹੁਤ ਹੀ ਡਿਟੇਲ ਦੇ ਵਿੱਚ ਗਵਰਨਰਸ ਅਗਰਸ ਨੂੰ ਭੇਜਿਆ ਮੇਰਾ ਇੱਕ ਲੇਖਕ ਤੁਹਾਨੂੰ ਦੀ ਫੀਲਡ ਡਾਕੂਮੈਂਟ ਗਵਰਨਰਸ ਆਪੇ ਦੇਖੋ ਸਾਰ ਨੂੰ ਵੱਡੀ ਗੱਲ ਹੈ ਪੰਜਾਬ ਲੇਕ ਅਗਰੀਕਲਚਰਿਸ ਥੀ ਤਿੰਨਾ ਸਾਲਾਂ ਚ ਜਿਹੜੀ ਸਰਕਾਰ ਐਗਰੀਕਲਚਰ ਪਾਲਿਸੀ ਨਹੀਂ ਟੇਬਲ ਕਰ ਸਕੀ ਉਹ ਸਰਕਾਰ ਬਾਰੇ ਤੁਸੀਂ ਕੀ رائے ਰੱਖਦੇ ਹੋ ਉਸੀ ਪਰ ਦੂਸਰੀ ਗੱਲ ਇੱਕ ਸਾਰੰਗ ਇੰਪੋਰਟੈਂਟ ਤੁਸੀਂ ਵੇਖੋ ਗੱਲ ਸ਼ਹੀਦੀ ਦਿਹਾੜਾ ਸੀ ਚੀਤ ਆਜ਼ਮ ਭਗਤ ਸਿੰਘ ਰਾਜਗੁਰੂ ਤੇ ਸੁਖਦੇਵ ਇੱਕ ਪਾਸੇ ਤੇ ਮੈਡੀਕਲ ਕਾਲਜ ਦਾ ਨਹੀਂ ਪੱਥਰ ਰੱਖਣ ਵਾਸਤੇ ਚੀਫ ਮਿੰਿਸਟਰ ਸਾਹਿਬ ਸ਼ਹੀਦ ਭਗਤ ਸਿੰਘ ਨਗਰ ਗਏ ਨੇ ਦੂਜੇ ਪਾਸੇ ਹਜ਼ਾਰਾਂ ਦੀ ਦਿੱਤਾਜ ਨੌਜਵਾਨ ਬੇਰੋਜ਼ਗਾਰਾਂ ਨੂੰ ਡਾਂਗ ਛੋਟਾ ਟਕਾ ਕੇ ਵਾਇਆ ਗਿਆ ਸਿੰਧੂ ਜਿਹੜਾ ਹੈੱਡਕੁਆਟਰਸ ਏ ਜਿੱਥੋਂ ਆਪ ਪੈਦਾ ਹੋਈ ਜਿਹੜੀ ਕਹਿੰਦੇ ਸੀ ਇੱਕ ਬਦਲ ਲੈ ਕੇ ਜਮਾਤ ਆਏਗੀ ਉਹ ਮੈਨੂੰ ਦੱਸੋ ਕਿ ਇਨਕਲਾਬੀ ਸੋਚ ਥੋੜਾ ਜਿਹਾ ਮੈਂ ਭਗਵੰਤ ਕਮਾਲ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਮੈਨੂੰ ਇਸ ਗੱਲ ਦਾ ਜਵਾਬ ਦਿਓ ਭਗਵੰਤ ਜੀ ਕਿ ਇਹ ਇਨਕਲਾਬੀ ਪਾਰਟੀ ਹੈ ਇੱਕ ਪਾਸੇ ਬੇਰੋਜ਼ਗਾਰਾਂ ਨੂੰ ਆਪਣੀ ਡਿਮਾਂਡ ਰੱਖਣ ਵਾਸਤੇ ਡਾਂਗ ਫੇਰੀ ਜਾ ਰਹੀ ਫੌਜੀਆਂ ਨੂੰ ਕਰਨਲ ਨੂੰ ਦਸਤਾਰ ਲਾ ਕੇ ਘਟਿਆ ਜਾ ਰਿਹਾ ਕਿਸਾਨਾਂ ਦਾ ਜੋ ਤੁਸੀਂ ਹਾਲ ਕੀਤਾ ਤੁਹਾਡੇ ਸਾਹਮਣੇ ਹੈ ਉਹਨਾਂ ਨੂੰ ਵੀ ਡੰਗ ਫੇਰੀ ਗਈ ਤੇ ਵੱਡੀ ਗੱਲ ਜਿਹੜੀ ਅਜੇ ਤੱਕ ਕਦੀ ਪੰਜਾਬੀਆਂ ਨੇ ਚੋਰੀ ਆਪਣੇ ਖਾਤੇ 'ਚ ਨਹੀਂ ਸੀ ਚੜਾਈ ਕਿਸਾਨਾਂ ਨੂੰ ਦੇਣਾ ਤੇ ਤੁਸੀਂ ਕੀ ਹੈ ਉਹਨਾਂ ਦੀ ਟਰਾਲੀਆਂ ਚੋਰੀ ਕਰ ਲਈਏ ਉਹ ਵੀ ਇਹਨਾਂ ਦੇ ਐਮਐਲਏ ਚੋਰੀ ਕਰਾਣ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ ਹੋ ਕੇ ਚੋਰੀ ਕਰਾਏ ਤੇ ਫਿਰ ਉਸ ਨੂੰ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੇ ਉਹਦੇ ਚੋਂ ਏਸੀ ਲਾ ਕੇ ਲੈ ਗਏ ਉਹਨਾਂ ਦੇ ਬਿਸਤਰੇ ਚੁੱਕ ਕੇ ਲੈ ਗਏ ਉਹਨਾਂ ਦੇ ਮੰਜੇ ਚੁੱਕ ਕੇ ਲੈ ਗਏ ਸਰਕਾਰਾਂ ਤੇ ਬਿਸਤਰੇ ਤੇ ਮੰਜੇ ਦਿੰਦੀਆਂ ਹੁੰਦੀਆਂ ਕਦੀ ਮੈਂ ਨਹੀਂ ਸੁਣਿਆ ਕਿ ਕੋਈ ਸਰਕਾਰ ਲੋਕਾਂ ਦੇ ਬਿਸਤਰੇ ਤੇ ਮੰਜੇ ਵੀ ਚੁੱਕ ਕੇ ਲੈ ਜਾਏ ਇਹ ਕਿਸ ਕਿਸਮ ਦੇ ਲੋਕ ਨੇ ਤੁਸੀਂ ਵੇਖੋ ਉੱਥੇ ਡੰਗ ਛੋਟਾ ਫੇਰਿਆ ਫੇਰ ਜਿਹੜਾ ਕੱਲ ਮੈਡੀਕਲ ਕਾਲਜ ਦਾ ਨਹੀਂ ਪੱਥਰ ਰੱਖਿਆ ਇਹਨਾਂ ਦਾ ਪ੍ਰੋਮਿਸ ਸੀ 16 ਮੈਡੀਕਲ ਕਾਲਜਸ ਅਸੀਂ 5 ਸਾਲਾਂ ਚ ਲੈ ਕੇ ਆਵਾਂਗੇ ਉਹਦਾ ਮਤਲਬ ਸੀ ਐਵਰੇਜ ਤਿੰਨ ਮੈਡੀਕਲ ਕਾਲਜਸ ਪਰ ਇਹ ਤਿੰਨੇ ਸਾਲ ਕੰਪਲੀਟ ਹੋ ਗਏ ਇਹ ਦਸਵਾਂ ਨਹੀਂ ਪੱਥਰ ਹੋਣਾ ਚਾਹੀਦਾ ਸੀ ਇਹ ਪਹਿਲੇ ਤਿੰਨਾ ਸਾਲਾਂ ਚ ਇੱਕ ਨਹੀਂ ਆਇਆ ਸਮਝੋ ਕੰਪਲੀਟ ਝੂਠ ਤੇ ਉੱਤੇ ਵੱਡਾ ਨਾਂ ਭਗਵੰਤ ਮੰਦਾ ਛੋਟਾ ਨਾਂ ਉਸੇ ਪੱਥਰ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਉਹਦਾ ਮਤਲਬ ਇਹ ਆਪਣੇ ਆਪ ਨੂੰ ਉਹਨਾਂ ਨੂੰ ਵੀ ਵੱਡੇ ਇਹ ਸਮਝਦੇ ਫਿਰਦੇ ਨੇ ਸੋ ਇੱਕ ਬੜੀ ਅਨਫੋਰਚੂਨੇਟ ਗੱਲ ਹੈ ਕੰਪਲੀਟ ਫਰਾਡ ਸਾਰੇ ਬਜਟ ਤੇ ਇਨਸਟਡੀ ਕੀਤਾ ਇੰਡਸਟਰੀ ਬਾਰੇ ਵੀ ਝੂਠ ਹੈ ਨੌਜਵਾਨਾਂ ਦੀ ਮੈਂ ਇੱਕੋ ਗੱਲ ਦਾ ਇਹਨੂੰ ਓਪਨ ਚੈਲੰਜ ਕਰ ਭਗਵੰਤ ਮਾਨ ਜੀ ਹਰ ਸਾਲ ਤੁਸੀਂ ਟੈਕਸੀ ਦੇ ਮੀਟਰ ਵਰਗਾ ਗੱਡੀ ਟੈਕਸੀ ਜਿਹੜੀ ਹੁੰਦੀ ਹੈ ਦੇ ਮੀਟਰ ਵਰਗਾ ਮੀਟਰ ਘੁਮਾਈ ਜਾਂਦੇ ਹੋ ਬਿਨਾ ਚੱਲੇ ਤੁਸੀਂ 52000 ਕਿਹਾ 53000 ਅਸੀਂ ਨੌਕਰੀ ਦਿੱਤੀ ਹੈ 3 ਸਾਲ ਹੋ ਗਏ ਨੇ ਮੈਂ ਫੇਰ ਅੱਜ ਅੰਦਰ ਇੱਕ ਵਾਈਟ ਪੇਪਰ ਮੰਗਾਗੇ ਕਿ ਜਿੰਨੇ ਨੌਜਵਾਨਾਂ ਨੂੰ ਨੌਕਰੀ ਮਣੀ ਹੈ ਉਹਨਾਂ ਦੇ ਕੰਪਲੀਟ ਐਡਰੈਸ ਤੇ ਉਹਨਾਂ ਦੇ ਮਹਿਕਮੇ ਤੇ ਦੱਸੋ ਉਹ ਵਾਈਟ ਪੇਪਰ ਹਾਊਸ ਦੇ ਵਿੱਚ ਪੇਸ਼ ਕਰੋ ਸਾਰਾ ਪੰਜਾਬ ਨੂੰ ਪਤਾ ਹੋਏ ਮੇਰਾ ਝੂਠ ਤੇ ਕੁਫਰੀ ਥੋਲੀ ਜਾਂਦੇ ਅੱਛਾ ਨਾਲ ਉਹਦੇ ਵਿੱਚ ਕਲੈਰਿਟੀ ਦਿੱਤੀ ਜਾਏ ਵਾਈਟ ਪੇਪਰ ਦੇ ਵਿੱਚ ਕਿ ਪੰਜਾਬੀ ਕਿੰਨੇ ਨੇ ਨੌਨ ਪੰਜਾਬੀ ਕਿੰਨੇ ਨੇ ਜਿਹੜੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੀਆਂ ਨੌਕਰੀਆਂ ਖਾ ਗਏ ਨੇ ਇਹ ਉਪਲਬਧਦੀ ਥੋੜੀ-ਬੋਟੀ ਸਾਨੂੰ ਦੱਸੋ ਸਹੀ ਹੈ ਕਿ ਇਹ ਕਿਹੜੀ ਗੱਲ ਦੀ ਉਪਲਬਧਦੀ ਕਹਿੰਦੇ ਪਹਿਲੇ ਸੋ ਇਹਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਗੱਲਾਂ ਨੇ ਚਰਚਾ ਚੱਲੋ ਬਾਜਵਾ ਸਾਹਿਬ ਆਨ ਤੌਰ ਤੇ ਗਵਰਨਰ ਦੇ ਭਾਸ਼ਣ ਦੇ ਰਾਜਪਾਲ ਦੇ ਭਾਸ਼ਣ ਦੀ ਚਰਚਾ ਥੀ ਸਾਨੂੰ ਉਹ 100% ਜੀ ਮੈਂ ਤਾਂ ਪਹਿਲਾਂ ਬੋਲਣਾ ਬਾਜਵਾ ਸਾਹਿਬ ਪਹਿਲੇ ਕਾਂਗਰਸ ਵਾਲੋਂ ਬੁਲਾਦਾ ਹੀ ਮੈਂ ਆ ਚਰਚਾ ਤੇ ਚਰਚਾ ਚ ਹਿੱਸਾ ਲੈਣ ਵਾਸਤੇ ਹੀ ਇੱਥੇ ਮਦਨਜੀ ਆਏ ਆ ਚਾਚਾ ਜੀ ਸਾਲ ਮੰਗਾਗੇ ਜੋ ਪੰਜਾਬ ਦੀ ਇਕਨੋਮੀ ਦਾ ਹਾਲ ਹੈ ਤੁਸੀਂ ਹੈਰਾਨ ਹੋਵੋਗੇ ਜੀਡੀਪੀ ਡੈਟ ਦੇ ਮਤਲਬ ਅੱਜ ਪੰਜਾਬ ਮੋਰ ਥੈਨ 50% ਡੈਟ ਹੈ ਸਮਝੋ ਸਾਰੇ ਨੋ ਬਿਮਾਰੂ ਸੂਬਾ ਹਿੰਦੁਸਤਾਨ ਦਾ ਇੱਕ ਨੰਬਰ ਦਾ ਬਿਮਾਰੂ ਸੂਬਾ ਪੰਜਾਬ ਇਹ ਕਹਿੰਦੇ ਰੰਗਲਾ ਬਣਾ ਲੈ ਇਹਨਾਂ ਨੇ ਤਾਂ ਕੰਗਲਾ ਬਣਾ ਦਿੱਤਾ ਪੰਜਾਬ ਨੂੰ ਜਿਹੋ ਜ ਆਪੇ ਉਹ ਜੇ ਪੰਜਾਬੀ ਕਰ ਦਿੱਤੇ ਬਾਜਾ ਸਾਹਿਬ ਬਾਜਾ ਸਾਹਿਬ ਸੋਰੀ ਮਾਮਲੇ ਦੇ ਵਿੱਚ ਐਮਐਲਏ ਕਹ ਰਿਹਾ ਇਹਦਾ ਨਾ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਮੈਨੂੰ ਬਦਨਾਮ ਕੀਤਾ ਜਾ ਰਿਹਾ ਉਹਨਾਂ ਨੇ ਕਮੇਟੀ ਵੀ ਬਣਾਤੀ ਕਹਿੰਦੇ ਅਸੀਂ ਦਵਾਵਾਂਗੇ ਤੁਹਾਨੂੰ ਗਰਲਾਲ ਕਨੌਰ ਨੇ ਅੱਜ ਟਾਈਮ ਵੀ ਰੱਖਿਆ ਮੈਂ ਕਿਸੇ ਐਮਐਲਏ ਦਾ ਨਾਂ ਨਹੀਂ ਲੈਣਾ ਅਖੀਰ ਜਦੋਂ ਕੋਈ ਗੱਲ ਨਿਕਲਦੀ ਹੈ ਉਹਦੇ ਵਿੱਚ ਕੁਝ ਨਾ ਕੁਝ ਤੇ ਅਸਲੀਅਤ ਹੁੰਦੀ ਹੈ ਟਰਾਲੀਆਂ ਚੋਰੀ ਹੋਈਆਂ ਨੇ ਲੋਕਾਂ ਨੇ ਬਰਾਮਦ ਕਰਾਤੀਆਂ ਇੱਕ ਆਪ ਦਾ ਹੀ ਲੀਡਰ ਹੈ ਜਿਹਦੇ ਜਿਹਦੇ ਨੇੜ ਦਾ ਬੰਦਾ ਜਿਹਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਉੱਥੇ ਨਾਲ ਪੁਲਿਸ ਆ ਕੇ ਆ ਗਈ ਹੈ ਹੁਣ ਇਹ ਤਾਂ ਕਵਰ ਅਪ ਕਰਨੂ ਤੇ ਪੰਜਾਬ ਪੁਲਿਸ ਨੰਬਰ 1 ਨੇ ਤੇ ਕਵਰ ਅਪ ਕਰਨੂ ਜਿੰਨੂ ਮਰਜੀ ਛੱਤਰ ਮਰਾ ਲਓ ਇਹਨਾਂ ਕੋ ਤੇ ਉਸ ਤੋਂ ਬਾਅਦ ਕਵਰ ਅਪ ਦੇ ਵਿੱਚ ਤੇ ਪੰਜਾਬ ਪੁਲਿਸ ਸਾਰੇ ਹਿੰਦੁਸਤਾਨ ਚ ਫੇਰ ਬਾਕੀ ਜੀਆਂ ਗੱਲਾਂ ਵੀ ਰੱਖਾਂਗੇ ਅੱਜ ਵੇਖੋ ਡਰੱਗਸ ਦੀ ਗੱਲ ਹੈ ਮੈਂ ਪੁੱਛਣਾ ਚਾਹਨਾ ਕੇਜਰੀਵਾਲ ਨੇ ਵਾਦਾ ਕੀਤਾ ਸੀ ਮੈਂ 4 ਮਹੀਨੇ ਡਰੱਗਸ ਉੱਪਰ ਕਰ ਤੇਨੇ ਸਾਲ ਤੇ ਮਸਤ ਰਹੇ ਨੇ ਦਿੱਲੀ ਦੇ ਵਿੱਚ ਹੁਣ ਮਾਂਜਾ ਲੱਥੋਂ ਤੋਂ ਬਾਅਦ ਇੱਕੋਦਮ ਹੁਣ ਡਰਗਸ ਦੇ ਅਸੀਂ ਕਹਿ ਰਹੇ ਹਾਂ ਛੋਟੀਆਂ ਮੱਛੀਆਂ ਨਾ ਵੱਡੇ ਮਗਰਮਾ ਜਿਹੜੇ ਨੇ ਇਹ ਕਏ ਆਈਜੀ ਭੱਜਿਆ ਉਹਦਾ ਘਰ ਇੱਥੇ ਹੈ ਕਿ ਡੀਐਸਪੀ ਤੁਸੀਂ ਨੌਕਰੀਆਂ ਕੱਢਿਆ ਉਹਨਾਂ ਦੇ ਘਰ ਹੈ ਉਹਨਾਂ ਦੇ ਕਾਰੋਬਾਰ ਹੈ ਆਉ ਹਟਾ ਕੇ ਵੇਖੀ ਉਹਦੇ ਕਰਨਾ ਕੁਝ ਨਹੀਂ ਗਵਰਨਰ ਭਜਾਏ ਵੀ ਆਪ ਸੀਐਨ ਗਵਰਨਰ ਪਾਸ਼ਨ ਦੇ ਵਿੱਚ ਬਾਜਾ ਸਾਹਿਬ ਬਾਹਰ ਨੋਟ ਕੀਤਾ ਗਿਆ ਹੈ ਸਾਫ ਇਸ ਤਨ ਗਵਰਨਰ ਪਾਸ਼ਨ 75 ਸਾਲਾਂ ਚ ਪਹਿਲੀ ਵਾਰ ਜਿਹੜੀ ਲੋਕਲ ਲੈਂਗੁਏਜ ਹੋਣਾ ਚਾਹੀਦਾ ਸੀ ਉਹ ਨਹੀਂ ਕੀਤਾ ਜੀ ਤੋ ਇਹ ਸਾਰੀਆਂ ਗੱਲਾਂ ਟੋਟਲ ਮੈਂ ਸਮਝਣਾ ਕਿ ਝੂਠ ਬੁਲਾਇਆ ਗਵਰਨਰ ਸਾਹਿਬ ਕੋ ਇੱਕ ਪੁਆਇੰਟ ਬਾਏ ਪੁਆਇੰਟ ਤੁਹਾਨੂੰ ਮੈਂ ਦੱਸਾਂਗਾ ਮੈਂ ਵੀ ਗੱਲ ਦੀ ਅੱਜ ਮੰਗ ਕਰਾਂਗਾ ਭਗਵੰਤ ਮਾਨ ਜੀ ਤੁਸੀਂ ਕੋਈ ਅਫੀਸ਼ੀਅਲ ਚਿੱਠੀ ਸਾਡੇ ਸਾਹਮਣੇ ਦੱਸੋ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਏ ਕਿ ਪ੍ਰਧਾਨ ਮੰਤਰੀ ਉਦੋਂ ਅਮਰੀਕਨ ਸੋਇਲ ਤੇ ਸਨ ਜਦੋਂ ਸਾਡੇ ਤਿੰਨ ਫਲਾਈਟਸ ਉਥੋਂ ਆਈਆਂ ਏਅਰਪੋਰਟਸ ਦੀਆਂ ਅਮਰੀਕਨ ਏਅਰਪੋਰਟਸ ਦੀ ਤੁਸੀਂ ਇਤਰਾਜ਼ ਜਤਾਇਆ ਪੀਐਮ ਨੂੰ ਤੁਸੀਂ ਲਿਖਿਆ ਤੁਸੀਂ ਅਮਰੀਕਨ ਸੋਇਲ ਤੇ ਅਸੀਂ ਪ੍ਰੈਜ਼ੀਡੈਂਟ 트ੰਪ ਨੂੰ ਤੁਸੀਂ ਕਿਉਂ ਇਹ ਗੱਲ ਨਹੀਂ ਪੁੱਛੀ ਕਿ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਨੇ ਇੱਕੋ ਟੈਰਰਿਸਟ ਜਾਂ ਵੱਡੇ ਕ੍ਰਾਈਮਨਲ ਨਹੀਂ ਉਹਨਾਂ ਦੇ ਹੱਥਾਂ ਵਿੱਚ ਹੱਥਕੜੀਆਂ ਪੈਰਾਂ ਵਿੱਚ ਬੀੜੀਆਂ ਬਿਨਾਂ ਦਸਤਾਰਾਂ ਤੋਂ ਇੱਥੇ ਇਕੱਲੇ ਨੇ 40 40 ਘੰਟਿਆਂ ਦੀ ਫਲਾਈਟ ਤੇ ਕੋਈ ਤੁਸੀਂ ਇਤਰਾਜ਼ ਜਤਾਇਆ ਕੋਈ ਨਹੀਂ ਤੁਸੀਂ ਇਤਰਾਜ਼ ਜਤਾਇਆ ਕਿ ਇਹ ਸਾਰੀਆਂ ਫਲਾਈਟਸ ਅਮਰitsar ਕਿਉਂ ਸ਼੍ਰੀ ਅਮਰitsar ਸਾਹਿਬ ਕਿਉਂ ਉਤਾਰੀਆਂ ਗਈਆਂ ਇਹ ਦਿੱਲੀ ਉਤਾਰ ਰਹੀਆਂ ਚਾਹੀਦੀਆਂ ਸੀ ਅਮਰੀਕਨ ਜਹਾਜ਼ ਤੇ ਉੱਡੇ ਸਕਦਾ ਬਟ ਲੈਂਡਿੰਗ ਜਿਹੜੀ ਫੈਸਿਲਿਟੀ ਹੈ ਉਹ ਸਿਵਲ 에ਵੀਏਸ਼ਨ ਨੇ ਦੇਣੀ ਹੁੰਦੀ ਹੈ ਇੱਕ ਚਿੱਠੀ ਮਖਾਨ ਕੇ ਨੇ ਅਸਰਾਜ ਜਿਤਾਇਆ ਗੱਲਾਂ ਕਰਨ ਦਾ ਕੀ ਲਾਭ ਹੈ ਜੀ ਹੁਣ ਤੁਸੀਂ ਤਾਮਨ ਲਾਡੂ ਤੇ ਪਹੁੰਚ ਗਏ ਹੋ ਡੀ ਲਿਮਿਟੇਸ਼ਨ ਵਾਸ ਇਹ ਪ੍ਰਧਾਨ ਮੰਤਰੀ ਤੁਸੀਂ ਕਦੀ ਮਿਲ ਕੇ ਰੂਰਲ ਡਿਵੈਲਪਮੈਂਟ ਫੰਡਸ ਦੀ ਗੱਲ ਕੀਤੀ ਨੀਤੀ ਜੋਗ ਦੀ ਕਦੀ ਮੀਟਿੰਗ ਚ ਨਹੀਂ ਕਿ ਸੋ ਇੱਕ ਇੱਕ ਬੈਕ ਮੈਂ ਦਾ ਤੁਹਾਨੂੰ ਦੱਸਾਂਗੇ ਟੋਟਲ ਫਰਾਡ ਹੈ ਟੋਟਲ ਝੂਠ ਹੈ ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ 1 ਰੁਪਿਆ ਕਰਜ਼ਾ ਨਹੀਂ ਚੁਕਣਾ 120000 ਕਰੋੜ ਰੁਪਏ ਦਾ ਕਰਜ਼ਾ ਇਸ ਸਾਲ ਦੀ ਅੰਡੇ ਤੱਕ ਹੋ ਜਾਏ ਠੀਕ ਇਹ ਸਾਰੀਆਂ ਗੱਲਾਂ ਅੱਜ ਦੁਵੰਦ ਕਰਨਾ ਸਾਡੇ ਪਾਰਸਨ ਦੇ ਵਿੱਚ ਬਾਜਵਾ ਸਾਹਿਬ ਆਮ ਤੌਰ ਤੇ ਹੁੰਦਾ ਪੰਜਾਬ ਪੰਜਾਬ ਦੇ ਪ੍ਰਾਈਮ ਇਸ਼ੂ ਜਿਹੜੇ ਚਾਹ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੋਵੇ ਪਾਣੀਆਂ ਦਾ ਇਸ਼ੂ ਵੀ ਹੁੰਦੇ ਨੇ ਇਹ ਸਰਕਾਰ ਦੇ ਵਿੱਚ ਇਹ ਇਸ਼ੂ ਨਜ਼ਾਰਤ ਰਹਿੰਦੇ ਨੇ ਬਿਲਕੁਲ ਚੰਡੀਗੜ੍ਹ ਦੇ ਉੱਤੇ ਤੇ ਭਗਵੰਤ ਮਾਨ ਨੇ ਤੇ ਆਫਰੇ ਤੇ ਪਹਿਲੇ ਹੀ ਆਪਣਾ ਕਬਜ਼ਾ ਛੱਡਤਾ ਤੁਹਾਨੂੰ ਯਾਦ ਹੋਵੇਗਾ ਜਦੋਂ ਹਰਿਆਣੇ ਨੇ ਮੰਗ ਕੀਤੀ ਸੀ ਕਿਤੇ ਹਾਈ ਕੋਰਟ ਰਿਆ ਨੇ ਦਾ ਬਕਰਾ ਹੋਣਾ ਚਾਹੀਦਾ ਤੇ ਵਿਧਾਨ ਸਭਾ ਬਕਰੀ ਹੋਣੀ ਚਾਹੀਦੀ ਉਸ ਟਾਈਮ ਭਗਵੰਤ ਮਾਨ ਨੇ ਪੁਰਾਣੀ ਹਾਈ ਕੋਰਟ ਤੇ ਆਪਣੀ ਵਿਧਾਨ ਸਭਾ ਦੀ ਬਿਲਡਿੰਗ ਤੇ ਤੇ ਕੋਈ ਹੱਕ ਹੀ ਨਹੀਂ ਜਤਾਏ ਨੇ ਕਿਹਾ ਕਿ ਸਾਨੂੰ ਦੋਨੋਂ ਚੀਜ਼ਾਂ ਜਿਹੜੀਆਂ ਨੇ ਨਵੇਂ ਚੰਡੀਗੜ੍ਹ ਵਾਸਤੇ ਦੇ ਦੋ ਸੋ ਇਹ ਤੇ ਪਹਿਲੇ ਹੀ ਚੰਡੀਗੜ੍ਹ ਨੂੰ ਅਬੰਦਨ ਕਰ ਚੁੱਕੇ ਨੇ ਪਾਣੀਆਂ ਨੂੰ ਵੰਡਨ ਕਰ ਚੁੱਕੇ ਨੂੰ ਇਹ ਸਾਰੀਆਂ ਚੀਜ਼ਾਂ ਜੀ ਮਾਨ ਸਰ ਜੀ ਚਾਰ ਚਾਰ ਵਿੱਚ ਮੁਲਾਕਾਤ ਕਰੀ ਗਵਰਨਰ ਮੁੱਖ ਮੰਤਰੀ ਤੇ ਡਿਪਟੀ ਗਵਰਨਰ ਸਾਹਿਬ ਨੂੰ ਕੀ ਨਹੀਂ ਦਾਨ ਨਹੀਂ ਇਹ ਨਾ ਤੂੰ ਇਹ ਨਾ ਤੂੰ ਕੀ ਉਮੀਦ ਢੋਣੀ ਗਵਰਨਰ ਇਹਨਾਂ ਦੀ ਜਾਨ ਨੂੰ ਰੋਂਦਾ ਹੋਣਾ ਕਿ ਮੈਨੂੰ ਛੁਡਦਾ ਪੱਲੰਦਾ ਮੇਰੇ ਕੋ ਐਸ ਉਮਰ ਦੇ ਵਿੱਚ ਬਲਾਤਾ ਲਿਆ ਤੂੰ ਮੈਨੂੰ ਦੱਸ ਗਵਰਨਰ ਨੇ ਮਿਲ ਕੇ ਇਹਨੂੰ ਕੀ ਕਰਨਾ ਦੇ ਲੈਂਨ ਨੂੰ ਤੇ ਕੁਝ ਵੀ ਨਹੀਂ ਇਹਨਾਂ ਕੋਲ ਬਾਜੋ ਸਭ ਪਰਸੋਂ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਗਏ ਗਿਆ ਹਰਿਆਣੇ ਨੂੰ ਉਹਦੇ ਹਿੱਸੇ ਦਾ ਪਾਣੀ ਦਵਾ ਕੇ ਰਮਾਂ ਔਰ ਜਲਦੀ ਚਾਰੋਂ ਮੁੱਖ ਮੰਤਰੀ ਤੇ ਸਰ ਬੈਠਕ ਵੀ ਹੋਣ ਜਾ ਰਹੀ ਹੈ ਇਸੇ ਮੂਤੇ ਵੇਖੋ ਮੇਰੀ ਗੱਲ ਸੁਣ ਲੋ ਇਹਦੇ ਤੋਂ ਤੇ ਸਾਨੂੰ ਕੋਈ ਆਸ ਉਮੀਦ ਰੱਖਣੀ ਨਹੀਂ ਚਾਹੀਦੀ ਮੇਰਾ ਪਹਿਲੇ ਵੀ ਕਹਿਣਾ ਸੀ ਹੁਣ ਵੀ ਕਹਿਣਾ ਇਹ ਤੇ ਮਿਨਿਸਟਰੀ ਆਫ ਹੋਮ ਅਫੇਅਰਜ਼ ਦਾ ਨੋਮਿਨੀ ਇਹਨੇ ਉਹ ਕੰਮ ਕਰਨਾ ਜਿਹੜਾ ਮਿਨਿਸਟਰੀ ਆਫ ਹੋਮ ਅਫੇਅਰਜ਼ ਚੀਫ ਮਿਨਿਸਟਰ ਨੂੰ ਕਹੇਗੀ ਤੇ ਉਸੇ ਮੁਤਾਬਕ ਚੱਲਣਾ ਵੇਖੋ ਹੋਮ ਮਿਨਿਸਟਰ ਨੇ ਔਨ ਦੀ ਫਲੋਰ ਆਫ ਹਾਊਸ ਕਹਿ ਦਿੱਤਾ ਕਿ ਜਦੋਂ ਅਸੀਂ ਅਕਾਦਮੀ ਨੂੰ ਗਿਬਰੂਗੜ ਦੀ ਜੇਲ੍ਹ ਚ ਪਹਚਾਇਆ ਤੇ ਸਰਕਾਰ ਵੀ ਸਾਡੀ ਨਹੀਂ ਸੀ ਅਸੀਂ ਫਿਰ ਵੀ ਕੰਮ ਕਰਵਾਤਾ ਉਹਦਾ ਮਤਲਬ ਸਾਫ਼ ਤੋਂ ਦੱਸਦੇ ਰਹੇ ਕਿ ਜੋ ਇਸ਼ਾਰਾ ਕਰਦੇ ਨੇ ਉਹੀ ਇਹ ਕਰਦੇ ਠੀਕ ਹੈ ਸਿਰਫ ਦਿੱਲੀ ਕੇ ਦੋ ਨੇਤਾਵਾਂ ਕੋ ਜ਼ਿੰਮੇਵਾਰੀ